ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ ਸੰਗਤ ਜੀ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਗਾਥਾ, ਜਿਸ ਦਾ ਅੱਜ ਤੇਈ ਨੰਬਰ ਸ਼ਲੋਕ ਜਿਹੜਾ ਹੈ, ਉਹ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਇਸ ਸ਼ਲੋਕ ਦੇ ਵਿੱਚ ਸਤਿਗੁਰ ਕਿਆ ਸਮਝਾਉਂਦੇ ਹਨ, ਕਿਹੜੀ ਸਿੱਖਿਆ ਦਿੰਦੇ ਹਨ, ਉਹ ਅਸੀਂ ਵਿਚਾਰ ਕਰਨੀ ਹੈ। ਆਓ ਸਭ ਤੋਂ ਪਹਿਲਾਂ ਇਸ ਸ਼ਲੋਕ ਦਾ ਉਚਾਰਨ ਕਿਵੇਂ ਕਰਨਾ ਹੈ, ਪਾਠ ਕਿਵੇਂ ਪੜ੍ਹਨਾ ਹੈ। ਹੋਇਓ ਹੈ ਹੋਵੰਤੋ ਹਰਣ ਭਰਨ ਸੰਪੂਰਣ ਹੈ, ਸਾਧੂ ਸਤਮ ਜਾਣੋ ਨਾਨਕ ਪ੍ਰੀਤ ਕਾਰਣੰ। ਇਸ ਤਰ੍ਹਾਂ ਉਚਾਰਨ ਹੋਵੇਗਾ। ਹੁਣ ਇਸ ਪਾਵਨ ਸ਼ਲੋਕ ਦੀ ਵਿਚਾਰ ਸਾਂਝੀ ਕਰੀਏ। ਸਭ ਤੋਂ ਪਹਿਲੇ ਜਿਹੜਾ ਸ਼ਬਦ ਲਿਖਿਆ ਹੋਇਆ ਹੈ, ਦੋ ਅੱਖਰਾਂ ਤੇ ਦੋ ਲਗਾ ਮਾਤਰਾ ਦੇ ਸਹਿਯੋਗ ਦੇ ਨਾਲ, ਹਾਹੇ ਨੂੰ ਹੋੜਾ, ਜ਼ਈਏ ਨੂੰ ਹੋੜਾ। ਜਦੋਂ ਜ਼ਈਏ ਨੂੰ ਹੋੜਾ ਆਵੇਗਾ ਤਾਂ ਆਖਰ ਦੇ ਵਿੱਚ ਊੜੇ ਦੀ ਆਵਾਜ਼ ਨਿਕਲਣੀ ਹੈ। ਹੋੜਾ ਲੱਗਿਆ ਹੋਇਆ ਹੈ, ਊੜੇ ਦਾ ਮੂੰਹ ਖੁੱਲ੍ਹਾ ਰਹੇਗਾ, ਪਰ ਉਸ ਤੋਂ ਪਹਿਲਾਂ ਸਿਹਾਰੀ ਜਾਂ ਈੜੀ ਸਿਹਾਰੀ ਸ਼ਬਦ ਵਰਤਿਆ ਜਾਣਾ ਹੈ। ਤੇ ਇਹ ਹੋਇਓ ਦਾ ਜਿਹੜਾ ਉਚਾਰਨ ਹੈ, ਈੜੀ ਸਿਹਾਰੀ ਪਲੱਸ ਊੜਾ, ਇਸ ਤਰ੍ਹਾਂ ਉਚਾਰਨ ਹੋਣਾ ਹੈ। ਕਿਉਂਕਿ ਜ਼ਈਏ ਨੂੰ ਤੇ ਹੋੜਾ ਲੱਗਿਆ ਹੋਇਆ ਹੈ, ਇਸ ਕਰਕੇ ਊੜੇ ਨੂੰ ਵੀ ਹੋੜਾ ਲੱਗਣਾ ਤੇ ਊੜੇ ਦਾ ਮੂੰਹ ਉੱਪਰ ਤੇ ਖੁੱਲ੍ਹਾ ਰਹੇਗਾ। ਉਚਾਰਨ ਹੋਵੇਗਾ ਹਾਹੇ ਨੂੰ ਹੋੜਾ, ਈੜੀ ਸਿਹਾਰੀ, ਊੜੇ ਦਾ ਮੂੰਹ ਖੁੱਲ੍ਹਾ, ਊੜੇ ਦਾ ਉੱਪਰੋਂ ਮੂੰਹ ਖੁੱਲ੍ਹਾ ਹੋਵੇਗਾ, ਊੜੇ ਨੂੰ ਹੋੜਾ ਕਹਿ ਲਈਏ। ਹੋਇਓ ਉਚਾਰਨ ਹੋਵੇਗਾ ਹੋਇਓ। ਹੋਇਓ ਤੋਂ ਭਾਵ ਹੋ ਚੁੱਕੇ ਸਮੇਂ ਦੇ ਵਿੱਚ, ਭਾਵ ਪਹਿਲਾਂ ਵੀ। ਹੋਇਓ ਹੈ ਹੋਵੰਤੋ, ਇਹ ਤਿੰਨੇ ਅਲੱਗ-ਅਲੱਗ ਨੇ। ਹੋਇਓ ਮਤਲਬ ਹੋ ਚੁੱਕੇ ਸਮੇਂ ਵਿੱਚ, ਪਹਿਲੇ ਸਮੇਂ ਵਿੱਚ, ਭਾਵ ਪਰਮਾਤਮਾ ਪਹਿਲਾਂ ਵੀ ਸੀ। ਹੈ ਤੋਂ ਭਾਵ ਹੁਣ ਵੀ ਹੈ। ਹੋਵੰਤੋ ਤੋਂ ਭਾਵ ਆਉਣ ਵਾਲੇ ਸਮੇਂ ਵਿੱਚ ਵੀ ਉਹ ਪਰਮਾਤਮਾ ਹੋਵੇਗਾ। ਹਰਣ, ਹਰਨ ਤੋਂ ਭਾਵ ਹੁੰਦਾ ਨਾਸ਼ ਕਰਨਾ, ਭਰਨ ਤੋਂ ਭਾਵ ਹੁੰਦਾ ਪਾਲਣ ਪੋਸ਼ਣ ਕਰਨਾ। ਸੰਪੂਰਨ ਹੈ, ਹਾਹਾ ਨਾਲ ਲਾ ਕੇ ਉਚਾਰਨ ਹੋਵੇਗਾ। ਵਿਸਰਗਾਂ ਦਾ ਜਿਹੜਾ ਉਚਾਰਨ ਹੈ, ਅੱਗੇ ਹਾਹਾ ਸ਼ਬਦ ਲੱਗੇਗਾ। ਜਿਹੜੇ ਜੇ ਅਸੀਂ ਇਸ ਤਰ੍ਹਾਂ ਮੰਨੀਏ ਵੀ ਜਿਵੇਂ ਉਚਾਰਨ ਕਰਨਾ ਹੈ ਉਵੇਂ ਹੀ ਪੜ੍ਹਨਾ ਚਾਹੀਦਾ, ਫਿਰ ਇੱਥੇ ਸੰਪੂਰਨ ਅੱਗੇ ਵਿਸਰਗਾਂ ਬੋਲਾਂਗੇ ਨਹੀਂ, ਜਿਹੜੀਆਂ ਵਿਸਰਗਾਂ ਉਹਨੇ ਹਾਹੇ ਦਾ ਰੂਪ ਧਾਰਨ ਕਰਨਾ ਹੈ। ਜਿਵੇਂ ਕਈ ਵਾਰੀ ਕਈ ਵੀਰ ਅਧਕ ਦੀ ਵਰਤੋਂ ਕਰਦੇ ਨੇ, ਪਰ ਜਦੋਂ ਪੈਰ ਦੇ ਵਿੱਚ ਬਿੰਦੀ ਦੀ ਵਾਰੀ ਆਉਂਦੀ, ਫਿਰ ਕਹਿੰਦੇ ਨਹੀਂ ਕਰਨੀ। ਗੁਰਬਾਣੀ ਸਮੁੰਦਰ ਹੈ, ਆਪਣੀ ਆਪਣੀ ਸਮਝ ਸਾਡੀ ਛੋਟੀ ਹੋ ਸਕਦੀ, ਗੁਰਬਾਣੀ ਬੇਅੰਤ ਹੈ। ਸੋ ਆਪਣੀ ਆਪਣੀ ਵਿਚਾਰ ਅਨੁਸਾਰ, ਮਤ ਅਨੁਸਾਰ ਜਿੰਨੀ ਕੁ ਸਾਨੂੰ ਸੋਝੀ ਹੈ, ਉਨਾ ਕੁ ਅਸੀਂ ਗੁਰਬਾਣੀ ਨੂੰ ਸਮਝ ਸਕਦੇ ਹਾਂ। ਜਿਵੇਂ ਕੋਈ ਸਮੁੰਦਰ ਦੇ ਵਿੱਚੋਂ ਕਿਸੇ ਕੋਲ ਭਾਂਡਾ ਛੋਟਾ ਹੈ, ਕੌਲੀ ਭਰ ਸਕਦਾ, ਇਸ ਤੋਂ ਵੀ ਛੋਟਾ ਹੈ ਚਮਚਾ ਜਾਂ ਕੜਛੀ, ਇਸ ਤੋਂ ਵੱਡਾ ਚੱਲਾਂਗੇ ਥੋੜਾ ਜਿਹਾ ਗਲਾਸ ਹੋ ਸਕਦਾ ਹੈ, ਜੱਗ ਹੋ ਸਕਦਾ ਹੈ, ਬਾਲਟੀ ਹੋ ਸਕਦੀ ਹੈ। ਤੋ ਜਿੰਨੀ ਕੁ ਕਿਸੇ ਕੋਲ ਸਮਝ ਹੈ, ਉਨਾ ਕੁ ਸਮੁੰਦਰ ਦੇ ਵਿੱਚੋਂ ਪਾਣੀ, ਜਿੰਨਾ ਕਿਸੇ ਕੋਲ ਭਾਂਡਾ ਹੈ ਉਨਾ ਕੁ ਪਾਣੀ ਲੈ ਸਕਦਾ। ਜਿੰਨੇ ਕੁ ਸਾਡੀ ਸਮਝ ਦਾ ਭਾਂਡਾ ਹੈ, ਉਨਾ ਕੁ ਅਸੀਂ ਗੁਰਬਾਣੀ ਦੇ ਕੋਲੋਂ ਗਿਆਨ ਲੈ ਸਕਦੇ ਹਾਂ। ਸੋ ਜੇ ਅਧਿਕ ਵਰਤੀ ਜਾ ਸਕਦੀ ਹੈ ਤਾਂ ਪੈਰ ਦੇ ਵਿੱਚ ਬਿੰਦੀ ਵਰਤਣ ਦਾ ਵੀ ਕੋਈ ਹਰਜ ਨਹੀਂ ਹੈ, ਵਰਤ ਲੈਣੀ ਚਾਹੀਦੀ। ਇਸੇ ਤਰੀਕੇ ਦੇ ਨਾਲ ਜਿਵੇਂ ਇਹ ਸੰਪੂਰਨ ਸ਼ਬਦ ਹੈ, ਵਿਸਰਗਾਂ ਲੱਗੀਆਂ ਨੇ, ਅਰਥ ਜਿਹੜਾ ਪਾਠ ਉਚਾਰਨ ਹੋਵੇਗਾ ਸੰਪੂਰਨ ਹੈ। ਸੰਪੂਰਨ ਦਾ ਮਤਲਬ ਹੁੰਦਾ ਹਰ ਜਗ੍ਹਾ ਸਰਵ ਵਿਆਪਕ, ਜਿਹੜਾ ਸੰਪੂਰਨ ਹੈ ਹਰ ਇੱਕ ਜਗ੍ਹਾ ਹੈ। ਤਾਂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ ਕਿ ਜਿਹੜਾ ਨਾਸ਼ ਕਰਨ ਵਾਲਾ ਹੈ, ਜਿਹੜਾ ਪਾਲਣਾ ਕਰਨ ਵਾਲਾ ਹੈ, ਜਿਹੜਾ ਹਰ ਜਗ੍ਹਾ ਮੌਜੂਦ ਹੈ, ਸਰਵ ਵਿਆਪਕ ਹੈ, ਉਹ ਪਿਛਲੇ ਸਮੇਂ ਵਿੱਚ ਵੀ ਸੀ, ਹੁਣ ਵੀ ਹੈ, ਆਉਣ ਵਾਲੇ ਸਮੇਂ ਵਿੱਚ ਵੀ ਉਹ ਪ੍ਰਮਾਤਮਾ ਹੋਵੇਗਾ। ਸਾਧੂ ਸਤਮ, ਸਤ ਮਾਂ ਪਛੇਤਰ ਲੱਗਾ, ਸਤਮ ਭਾਵ ਸਤ ਜਾਣਨਾ, ਜਿਹਨੂੰ ਕਹਿੰਦੇ ਸਤਿਅਮ, ਜਿਵੇਂ ਸੰਸਕ੍ਰਿਤ ਦੇ ਵਿੱਚ ਵੀਰ ਬੋਲਦੇ ਨਾ ਸਤਿਅੰ, ਇਸੇ ਤਰੀਕੇ ਨਾਲ ਸਤਮ ਸਤ। ਸਾਧੂ ਸਤਮ ਜਾਣੋ ਨਾਨਕ ਪ੍ਰੀਤ ਕਾਰਣੰ। ਪ੍ਰੀਤ ਕਾਰਣੰ, ਪ੍ਰੀਤ ਤੋਂ ਭਾਵ ਹੈ ਪ੍ਰੀਤੀ ਪਿਆਰ, ਕਾਰਣੰ ਉਸ ਪਰਮਾਤਮਾ ਦੇ ਨਾਲ। ਕਿਸ ਪਰਮਾਤਮਾ ਦੇ ਨਾਲ? ਜਿਹੜਾ ਪਹਿਲੇ ਵੀ ਹੋ ਸਮੇਂ 'ਚ ਹੈਗਾ ਸੀਗਾ, ਹੁਣ ਵੀ ਹੈ, ਅੱਗੇ ਨੂੰ ਵੀ ਹੋਵੇਗਾ। ਜਿਹਨੂੰ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਜਿਹੜਾ ਆਦ ਸੱਚ ਜੁਗਾਦ ਸੱਚ ਹੈ ਨਾ, ਉਹ ਹੈ ਵੀ ਸੱਚ ਹੈ, ਹੋਸੀ ਵੀ ਸੱਚ ਹੈ। ਯਾਨੀ ਹੁਣ ਵੀ ਸੱਚ ਹੈ, ਪਹਿਲੇ ਵੀ ਸੀਗਾ, ਹੁਣ ਵੀ ਹੈ, ਆਉਣ ਵਾਲੇ ਸਮੇਂ ਵਿੱਚ ਵੀ ਹੋਵੇਗਾ। ਤੋ ਸਤਿਗੁਰੂ ਕਹਿੰਦੇ ਨੇ ਜਿਹੜਾ ਪਰਮਾਤਮਾ ਪਰਮੇਸ਼ਰ ਸਾਰਿਆਂ ਦਾ ਨਾਸ਼ ਕਰਨ ਵਾਲਾ ਹੈ, ਪਾਲਣਾ ਕਰਨ ਵਾਲਾ ਹੈ, ਸਰਵ ਵਿਆਪਕ ਹੈ, ਉਹ ਪਿਛਲੇ ਸਮੇਂ ਵਿੱਚ ਵੀ ਸੀ, ਹੁਣ ਵੀ ਹੈ, ਅੱਗੇ ਨੂੰ ਵੀ ਹੋਵੇਗਾ। ਉਹਦੇ ਨਾਲ ਪ੍ਰੀਤੀ ਦਾ ਜਿਹੜਾ ਕਾਰਨ ਹੈ, ਉਹਦੇ ਨਾਲ ਪ੍ਰੀਤ ਕਿਵੇਂ ਬਣੇ ਹੇ ਨਾਨਕ? ਉਸ ਮਾਲਕ ਦੇ ਨਾਲ ਪ੍ਰੀਤੀ ਦਾ ਜਿਹੜਾ ਕਾਰਨ ਹੈ ਸਾਧੂ ਸਤਮ, ਸਾਧ ਸੰਗਤ ਜਾਂ ਗੁਰੂ ਕੀ ਸੰਗਤ।
ਤਾਂ ਉਹਦਾ ਕਾਰਨ ਪਰਮਾਤਮਾ ਦੇ ਨਾਲ ਪਿਆਰ ਪਾਉਣ ਦਾ ਹੈ। ਸਾਧ ਸੰਗਤ ਵਿੱਚ ਉਹਦੇ ਨਾਲ ਪਿਆਰ ਪੈ ਜਾਂਦਾ ਹੈ ਔਰ ਗੁਰੂ ਦੀ ਸੰਗਤ ਕਰਕੇ ਵੀ ਉਹਦੇ ਨਾਲ ਪਿਆਰ ਪੈ ਜਾਂਦਾ ਹੈ। ਸੋ ਗੁਰੂ ਕੀ ਸੰਗਤ ਇਹ ਸੱਚ ਹੈ, ਇਹਨੂੰ ਸੱਚ ਜਾਣੋ ਕਿ ਗੁਰੂ ਕੀ ਸੰਗਤ ਕੀਤਿਆਂ, ਗੁਰੂ ਕੀ ਸਾਧ ਸੰਗਤ ਦੇ ਦਰਸ਼ਨ ਕੀਤਿਆਂ, ਸਤਿਗੁਰੂ ਕਹਿੰਦੇ ਉਸ ਮਾਲਕ ਦੇ ਨਾਲ ਪਿਆਰ ਪ੍ਰੀਤੀ ਜਿਹੜੀ ਹੈ ਉਹ ਬਣ ਆਉਂਦੀ ਹੈ, ਉਹਦੇ ਨਾਲ ਪਿਆਰ ਪੈ ਜਾਂਦਾ ਹੈ। ਸੋ ਇਸ ਤਰ੍ਹਾਂ ਸਤਿਗੁਰ ਇਸ ਸ਼ਲੋਕ ਦੇ ਵਿੱਚ ਸਾਨੂੰ ਸਮਝਾਉਂਦੇ ਨੇ ਕਿ ਉਹ ਮਾਲਕ ਹਰ ਵੇਲੇ ਹੈ, ਮੌਜੂਦ ਹੈ। ਜੇ ਉਹਦੇ ਨਾਲ ਪਿਆਰ ਕਰਨਾ ਹੈ ਤਾਂ ਗੁਰੂ ਕੀ ਸੰਗਤ ਵਿੱਚ ਆ ਕੇ ਸੰਗਤ ਨਾਲ ਪਿਆਰ ਕਰੀਏ, ਸੰਗਤ ਵਿੱਚ ਬੈਠ ਕੇ ਮਾਲਕ ਨੂੰ ਚੇਤੇ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।